ਚਾਹਾਂ ਦੀ ਪੂਰੀ ਕੋਸ਼ਿਸ਼ ਕਰੂੰਗੀ ਤੇ ਮੈਂ ਤੁਹਾਨੂੰ ਖੁੱਲਾ ਚੈਲੰਜ ਵੀ ਕਰ ਰਹੀ ਹਾਂ ਤੇ ਖੁੱਲੀ ਰਿਕਵੈਸਟ ਵੀ ਕਰ ਰਹੀ ਹਾਂ ਜਿਹੜੇ ਅਫਸਰ ਇਹਨਾਂ ਸਿਓਤ ਕਰ ਰਹੇ ਨੇ ਮੈਂ ਰਿਕਵੈਸਟ ਕਰਦੀ ਹਾਂ ਬਹੁਤ ਤੁਸੀਂ ਲੋਕਾਂ ਦੇ ਨਾਲ ਘਰਖਨਾਬ ਕਰਤੇ ਹੁਣ ਨਾ ਕਰੋ ਤੁਹਾਡੇ ਅਗੇ ਬੇਨਤੀ ਹੈ ਸਾਰੇ ਤੋਂ ਇਹ ਜੇ ਬੰਦਿਆਂ ਤੋਂ ਦੂਰ ਆਦਾ ਵੀ ਘਰ ਵਸੋ ਤੇ ਦੂਜਿਆਂ ਦਾ ਵੀ ਵਸਣ ਦਿਓ ਐਸੇ ਗਰੀਨੋ ਮਿਲਣਾ ਐਸਐਸਪੀ ਮੈਨੂੰ ਮਿਲਣ ਆਇਆ ਤੁਸੀਂ ਕੋਈ ਸ਼ਿਕਾਇਤ ਨਹੀਂ ਆਈ ਐਤਕੀ ਮੈਡਮ ਨੂੰ ਮੈਂ ਬੇਨਤੀ ਕਰਨਾ ਚਾਹਨੀ ਆ ਦੂਜਿਆਂ ਦੇ ਘਰ ਟਾਏ ਨਾ ਬਰਡਰ ਜਿਹੜੇ ਚਿੱਟਾ ਵੇਚਦੇ ਸੀਗੇ ਐਂਦੇ ਘਰ ਵੀ ਟਾਇਆ ਜਾਵੇ ਬਰਡਰ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇ ਐਸ ਲੈਡੀਸ ਦੇ ਬਹੁਤ ਖੁਲਾਸੇ ਆਉਣਗੇ ਦਮਾਣ ਮਿਲਿਆ ਜੱਸਾ ਸਾਹਿਬ ਕੋਲ ਤੇ ਮਾਰਨਾ ਚੰਗੀ ਦਾ ਤਸੱਲੀ ਬਲਵਿੰਦਰ ਸਿੰਘ ਨੂੰ ਕਾਬੂ ਕਰੋ ਬਹੁਤ ਵੱਡੇ ਅਧਿਕਾਰੀਆਂ ਦੇ ਵੀ ਨਾਮ ਨਿਕਲਣਗੇ ਤੇ ਵੱਡੇ ਵੱਡੇ ਗੈਂਗਸਟਰਾਂ ਦੇ ਵੀ ਤੇ ਜੋ ਨਸ਼ਾ ਤਸਕਰ ਨੇ ਇਹ ਫਾਜ਼ਲ ਘਾਤੋਂ ਨਸ਼ਾ ਲੈ ਕੇ ਆਂਦੀ ਆ 4 ਤਰੀਕ ਨੂੰ ਇਹਦੇ ਕੋਲ 1 ਕਿਲੋ 300 ਗ੍ਰਾਮ ਨਸ਼ਾ ਸੀਗਾ ਚਿੱਟਾ ਸੀਗਾ ਕਿਸਾਨ ਚੌਕ ਤੇ ਵੀਡੀਓ ਹੈ ਸਦਰ थाना ਦੇ ਵਿੱਚ ਪ੍ਰੈਜੈਂਟ ਦੋਨੇ ਵਰਨਾ ਗੱਡੀ ਤੇ ਸੀ ਦਿੱਲੀ ਨੰਬਰ ਸੀ ਠੀਕ ਹੈ ਜੀ ਗੱਡੀ ਦੇ ਪਿਛਲੇ ਪਾਸੇ ਸੀਗਾ ਪਰ ਉਹ ਪਰਤੂ ਲੈ ਕੇ ਆਏ ਸੀ ਪ੍ਰਸ਼ਾਸਨ ਨੇ ਰੋਕਿਆ ਵੀ ਮੁਲਾਜ਼ਮਾਂ ਨੇ ਰੋਕਿਆ ਇਹਨੇ ਗੱਡੀ ਨੂੰ ਹੱਥ ਨਹੀਂ ਲਾਣ ਦਿੱਤਾ ਕਹਿੰਦੀ ਮੈਂ ਗੱਡੀ ਨੂੰ ਹੱਥ ਨਹੀਂ ਲਾਣ ਦੇਣਾ ਮੈਂ ਵੀ ਮੁਲਾਜ਼ਮਾਂ ਉੱਥੇ ਕਿਉਂਕਿ ਲੇਡੀ ਨੂੰ ਮੁਲਾਜ਼ਮ ਨਹੀਂ ਸੀ ਮੁੱਕੇ ਤੇ ਤੇ ਉੱਥੇ ਜਿਹੜਾ ਦਾ ਮੁਲਾਜ਼ਮਾਂ ਦਾ ਬੰਦੇ ਦਾ ਜੋਰ ਨਹੀਂ ਚੱਲਿਆ ਕਿਉਂਕਿ ਇਹਨਾਂ ਕੰਮ ਹੀ ਹੈ ਇਹ ਅਲੀਗੇਸ਼ਨ ਲਾ ਦਿੰਦੀ ਆ ਵੀ ਮੇਰੇ ਤੇ ਹੱਥ ਪਾਇਆ ਇਸ ਕਰਕੇ ਗੱਡੀ ਪਾ ਕੇ ਉਹ ਵੀਡੀਓ ਸਦਰਥਾਨੇ ਚ 4 ਤਰੀਕ ਨੂੰ ਕਹੇ ਫਾਜ਼ਲ ਕਹਤੋਂ ਲੋਕੇਸ਼ਨ ਚੈੱਕ ਕਰੋ ਹਾਜ਼ਰ ਕਹਤੋ 1.3 ਕਿਲੋ 300 ਗ੍ਰਾਮ ਹਿਰੋਇਨ ਲੈ ਕੇ ਆਈ ਹੈ 7:30 ਵਜੇ ਸਰਕਾਰ ਦਾ ਕਿਸ ਤਰ੍ਹਾਂ ਲੱਗਦਾ ਉਪਰਾਲਾ ਜਿਹੜਾ ਇੰਨਾ ਬਹੁਤ ਵਧੀਆ ਮਾਨ ਸਰਕਾਰ ਦਾ ਬਹੁਤ ਵਧੀਆ ਨਾ ਹੀ ਉਹ ਜਿਹੜੇ ਬੰਦੇ ਨੇ ਉਹਨਾਂ ਨੂੰ ਛੱਡ ਰਿਹਾ ਜਾਂ ਕੋਈ ਮੁਲਾਜ਼ਮ ਹੈ ਤੇ ਕੋਈ ਕੋਈ ਵੀ ਅਧਿਕਾਰੀ ਹੈ ਬੂਰਾ ਕੰਮ ਕਰ ਰਿਹਾਗਾ ਉਹਨਾਂ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾ ਰਿਹਾ ਤੁਸੀਂ ਕਹ ਰਹੇ ਵੀ ਵੱਡੇ ਅਧਿਕਾਰੀਆਂ ਨਾਲ ਇਹ ਰਿਲੇਸ਼ਨ ਹੈ ਵੱਡੇ ਅਧਿਕਾਰੀ ਕਿੱਡੇ ਗੱਲ ਦੇ ਵੱਡੇ ਆ ਵੱਡੇ ਜੀ ਐਸਐਸਪੀ ਐਸਪੀ ਡੀਐਸਪੀ ਜਿਨ੍ਹਾਂ ਦੇ ਵਿਧ ਪ੍ਰੂਫ ਮੇਰੇ ਕੋਲ ਨੇ ਬਸ ਮੈਂ ਪਿਆਰ ਨਾਲ ਹੀ ਬੇਨਤੀ ਕਰ ਰਹੀ ਹਾਂ ਇਹ ਉਹ ਕੱਲ ਵੀ ਪਕੜੀ ਗਈ ਹੈ ਉਹਨਾਂ ਦੇ ਨਾਮ ਲੈ ਰਹੀ ਸੀ ਮੈਨੂੰ ਬਚਾ ਲੈਣਗੇ ਪਟਿੰਡੇ ਵੀ ਰਹੇ ਆ ਸੱਤ ਸਾਲ ਪਹਿਲਾਂ ਡਿਊਟੀ ਕਰਕੇ ਗਏ ਆ ਪ੍ਰੈਜ਼ੈਂਟ ਵੀ ਹੁਣ ਕਿੱਥੇ ਨੇ ਮੈਂ ਜਦੋਂ ਟਾਈਮ ਮਾਊਗਾ ਪ੍ਰੂਫ ਹੈਗੇ ਤੁਹਾਡੇ ਕੋਲ ਮੇਰੇ ਕੋਲ ਹੈ ਜੀ ਮੇਰੇ ਚੈਟਾਂ ਨੇ ਉਹਨਾਂ ਦੀਆਂ ਉਹਨਾਂ ਨੇ ਮਸ਼ੀਨਾਂ ਤੱਕ ਲੈ ਕੇ ਦਿੱਤੀਆਂ ਨੇ ਇਹਨੂੰ ਐਕਸਰਸਾਈਜ਼ਆਂ ਨਹੀਂ ਆ ਸਭ ਕੁਝ ਪ੍ਰੂਫ ਹੈ ਐਸਐਸਪੀ ਖੋਦ ਐਸਐਸਪੀ ਐਸਪੀ ਡੀਐਸਪੀ ਸਭ ਦੇ ਮੇਰੇ ਕੋਲ ਵਿਦ ਪ੍ਰੂਫ ਨੇ ਇਸ ਕਰਕੇ ਮੈਂ ਰਿਕਵੈਸਟ ਕਰ ਰਹੀ ਹਾਂ ਤੁਹਾਡਾ ਨਾਮ ਲੈ ਕੇ ਕੱਲ ਵੀ ਕਹਿ ਰਹੀ ਸੀ ਮੈਨੂੰ ਬਚਾ ਲੈਣਗੇ ਅਜੇ ਬੰਦੇ ਨੂੰ ਛੱਡ ਦੋ ਦੂਰ ਹੋ ਜਾ ਮੇਰਾ ਇਹ ਕਾਰਵਸਨ ਦਿੱਤਾਗਾ ਤੁਹਾਡਾ ਵੀ ਕਾਰ ਉਜਾੜ ਦੂਗੀ ਉਹਨਾਂ ਨੂੰ ਵੀ ਪਤਾ ਹੈ ਬਲੈਕਮੇਲ ਹੀ ਕਰਦੀ ਰਹੀ ਹੈ ਤੁਹਾਡੇ ਕੋਲੇ ਪ੍ਰੂਫ ਹੈਗੇ ਆ ਸਾਰੇ ਹਨਾ ਤੁਸੀਂ ਉਹਨਾਂ ਦੇ ਨਾਮ ਲੈ ਦੋ ਨਾਮ ਨਹੀਂ ਐਵੇਂ ਆਪਾਂ ਨਾਮ ਨਹੀਂ ਲੈਣਾ ਨਾ ਤੁਸੀਂ ਕੁਝ ਕਰ ਦੋਗੇ ਕਰਾਂਗੇ ਜਦੋਂ ਬੱਟਾ ਮੇਰੇ ਜਦੋਂ ਸੁਣਵਾਈ ਨਹੀਂ ਕੀਤੀ ਗਈ ਕਹਿੰਦੇ ਕਰ ਤੇ ਬਲਡੋਜਰ ਫੇਰ ਜਾਵੇ ਮੈਨੂੰ ਮੇਰਾ ਘਰ ਦਵਾ ਜਾਵੇ ਮੈਂ ਕਰਾਇਆ ਤੇ ਟੱਕੇ ਖਾਂਦੀ ਪੁਰਦੀਆ ਮੇਰਾ ਕਾਰ ਸੀਗਾ ਦੋ ਗੱਡੀਆਂ ਸੀ ਵੇਚ ਕੇ ਬਲਵਿੰਦਰ ਸਿੰਘ ਨੇ ਅਮਨਦੀਪ ਦੇ ਨਾਮ ਕਰਾਤੀਆਂ ਟੋਟਲ ਅਮਨਦੀਪ ਕੋਲ 6 ਗੱਡੀਆਂ ਨੇ ਦੋ ਇਨੋਵਾ ਆਡੀ ਵਰਨਾ ਥਾਰ ਬੁਲਟ ਸਕੂਟਰੀ ਰੋਲਟੀਆਂ ਘੜੀਆਂ ਸੋਨਾ ਚਾਂਦੀ ਠੀਕ ਹੈ ਮੈਂ ਲੋਨ ਕਰਦੇ ਨਹੀਂ ਇਹ ਚਿੱਟੇ ਤੋਂ ਚਿੱਟੇ ਤੋਂ ਬਣਾਇਆ ਤੁਸੀਂ ਆਪ ਸਿਆਣੇ ਹੋ ਇੰਨੇ ਮੁਲਾਜ਼ਮ ਨੇ ਕਾਂਸਟੇਬਲਾਂ ਦੀ ਰੈਕ ਚ ਡਿਊਟੀ ਕਰਦੇ ਨੇ ਠੀਕ ਹੈ ਤੁੱਪੇ ਬੈਠੇ ਹੁੰਦੇ ਨੇ ਉਹਨਾਂ ਕੋਲ ਤਾਂ ਹੱਥ ਤੱਕ ਲੋਨ ਦੇ ਕਿਸ਼ਤਾਂ ਹੀ ਨਹੀਂ ਭਰਿਆ ਗਈਆਂ ਇਹ ਜੋ 2-2 ਕਰੋੜ ਦੇ ਕੋਟੇ ਕਿੱਥੋਂ ਲੈ ਸਕਦਾਗਾ ਕਦੇ ਕਿੰਨੂ ਬਲੈਕਮੇਲ ਕਰਦੀ ਹੈ ਕਦੇ ਕਿੰਨੂ ਇਹਦਾ ਤੰਦਾ ਏ ਇਹ ਬਲਵਿੰਦਰ ਸਿੰਘ ਨਾਲ ਮਿਲਿਆ ਹੋਇਆ ਉਹਨੂੰ ਬਲਵਿੰਦਰ ਸਿੰਘ ਨੂੰ ਅਰੈਸਟ ਕਰੋ ਜਿਵੇਂ ਮਰਜੀ ਮੈਨੂੰ ਕੁਝ ਵੀ ਕਰ ਸਕਦਾ ਬਲਵਿੰਦਰ ਸਿੰਘ ਮੇਰੇ ਬੱਚਾ ਉਹ ਕੁੱਲਾ ਚੈਲੰਜ ਕਰਦਾ ਤੇਰੇ ਲੱਗਦਾ ਤੋੜਾਂਗਾ ਸਿਰਫ ਇੱਕ ਦਿਨ ਦਾ ਹੀ ਦਿੱਤਾ ਹੈ ਕਹਿੰਦੇ ਰਿਮਾਂਡ ਸਿਰਫ ਇੱਕ ਦਿਨ ਦਾ ਨਹੀਂ ਦੇਣਾ ਚਾਹੀਦਾ ਸੀ ਨਾ ਜੇ ਦੇਵੀ ਦਿੱਤਾ ਜੱਜ ਨੇ ਇੱਕ ਦਿਨ ਚ ਕਿ ਘੰਟੇ ਚ ਪੁਲਿਸ ਬਹੁਤ ਕੋਸ਼ ਮੈਂ ਸਾਫਤ ਕਰ ਸਕਦੀ ਹੈ ਕਹਿੰਦੇ ਵੀ ਇਹ ਤੁਸੀਂ ਚਿੱਟਾ ਵੇਚਦੇ ਵੀ ਖਾਂਦੇ ਵੀ ਹੈ ਚਿੱਟਾ ਲਾਂਦੇ ਵੀ ਮੈਂ ਉਦੋਂ ਵੀ ਬਹੁਤ 2022 ਚ ਵੀ ਫੌਜ ਪਿਆ ਸੀ ਤੇ ਹੋਇਆ ਉਹਦੇ ਵਿੱਚ ਕਹਿੰਦੇ ਵੀ ਨੈਗੇਟਿਵ ਆਇਆ ਨਹੀਂ ਜੀ ਨਹੀਂ ਬਿਲੀ ਭਗਤਾ ਜੀ ਸਰਕਾਰੀ ਮੁਲਾਜ਼ਮ ਜੀ ਸਰਕਾਰੀ ਮੁਲਾਜ਼ਮ ਵੀ ਕਰਦਾ ਮੈਨੂੰ ਕਿਸੇ ਦਾ ਕੋਈ ਡਰ ਨਹੀਂ ਸਰਕਾਰੀ ਹੀ ਸਰਕਾਰੀ ਦੀ سپورਟ ਕਰਦਾ ਤੇ ਪੋਟਾ ਬਦਲਤੀਆਂ ਹੋਣ ਗਿਆ ਆਪਾਂ ਲਾਂਦ ਰਹਨੇ ਆ ਲਾਂਦੀ ਚਿੱਟਾ ਲਾਂਦੀ ਵੀ ਐ ਚਿੱਟਾ ਵੇਚਦੀ ਦੀ ਐ ਇਹਦਾ ਕੰਮ ਹੀ ਐ ਜੀ ਤੁਸੀਂ ਬਲਵਿੰਦਰ ਸਿੰਘ ਦਾ ਨਾਮ ਲੈ ਰਹੇ ਹੋ ਉਹਦੇ ਖਿਲਾਫ ਵੀ ਪ੍ਰੂਫ ਹੈ ਹਾਂ ਜੀ ਹੁੰਦਾ ਪ੍ਰੂਫ ਸਾਰਾ ਕੁਝ ਹੀ ਆ ਲੈਪ ਗੈਂਗਸਟਰ ਐ ਇੰਨੇ ਇੰਨੇ ਪ੍ਰੂਫ ਐ ਦੋ ਨਜਾਇਜ਼ ਹਸਲੇ ਠੀਕ ਐ ਹੁਣ ਵੀ ਨਿੱਕੀਆਂ ਕੁੜੀਆਂ ਬਣਾ ਕੇ ਇਹਨੇ ਸਟicker ਲਾਏ ਹੋ ਇਸ ਗੱਡੀ ਦੇ ਉੱਤੇ ਪੰਜਾਬ ਪੁਲਿਸ ਇਸ ਕਰਕੇ ਇਹਦੀ ਗੱਡੀ ਨੂੰ ਕੋਈ ਹੱਥ ਨਹੀਂ ਲਾਂਦਾ ਸੀਗਾ ਬਲਵਿੰਦਰ ਇਹ ਲੈ ਕੇ ਆਂਦੇ ਸੀ ਬਲਵਿੰਦਰ ਸਿੰਘ ਸਪਲਾਈ ਕਰਦਾ ਸੀ ਅੱਗੇ ਉਹਨੂੰ ਜ਼ੋਰ ਪੜਿਆ ਜਾਵੇ ਬਹੁਤ ਖੁਲਾਸੇ ਹੋਣਗੇ ਪਹਿਲਾਂ ਵੀ ਪੰਜਾਬ ਮਕਦਮੇ ਚੱਲ ਰਿਹਾ ਬਲਵਿੰਦਰ ਸਿੰਘ ਦੇ ਉੱਤੇ ਅੱਗੇ ਨਾ ਵੀ ਹੀਰੋਇਨ ਦੇ ਵੀ ਗੱਡੀ ਕੀ ਦੇ ਨਾਮ ਚਾਹੀਏ ਅਮਨਦੀਪ ਦੇ ਕੈਸ਼ ਗੱਡੀਆਂ ਪਹਿਲਾਂ ਇਹਦੇ ਕੋਲ ਗੱਡੀ ਸੀ 788 ਨੰਬਰ ਥਾਰ ਉਹ ਗੱਡੀ ਪਤਾ ਨਹੀਂ ਨੇ ਕਿੱਥੇ ਕਰਤੀ ਦੂਜੀ ਨਾਮ ਦੀ ਗੱਡੀ ਲਈ ਇਹਨੇ ਥਾਰ ਦੋ ਗੱਡੀਆਂ ਪਹਿਲਾ ਵਾਲੀ ਗੱਡੀ ਕਿਹ ਮੈਂ ਚੈੱਕ ਕਰਤੇ ਗਿਨੇ ਔਡੀ ਗੱਡੀ ਵੀ ਅੱਜ ਖੜੀ ਹੈ ਬੀਡ ਰੋਡ ਤੇ ਮਰਨਾ ਗੱਡੀ ਸੋਨ ਨੂੰ ਕੋਲਾ ਬੂਟ ਤੇ ਸਟicker ਲਾਇਆ ਐ ਬਲੂ ਬੂਟ ਚਲਾਂਦੀ ਹੈ ਬੂਟ ਨੇ ਚਲਾਂਦੀ ਬਲਵਿੰਦਰ ਹੈ ਬਲਵਿੰਦਰ ਸਟicker ਲਗਾ ਕੇ ਕਿਵੇਂ ਚਲਾ ਸਕਦਾ ਪੰਜਾਬ ਪੁਲਿਸ ਦਾ ਇੰਨਾ ਮਤਲਬ ਤੁਸੀਂ ਲੋਕਾਂ ਤੇ ਤੋਸ ਮੰਨਦੇ ਹੋ ਪੰਜਾਬ ਪੁਲਿਸ ਨੂੰ ਬਦਨਾਮ ਕਰਦੇ ਹੋ ਕਈ ਅਫਸਰ ਬਹੁਤ ਵਧੀਆ ਨੇ ਪਰ ਕਈ ਨਾਲ ਮਿਲੇ ਹੋਏ ਨੇ ਤੋਂ ਨੂੰ ਸਾਰਿਆਂ ਨੂੰ ਗੁਸ਼ਾਰਜ ਕਰਨਾ ਚਾਹਨੀ ਆ ਇਹਦਾ ਕਰਕੇ ਬਲ ਡੋਰਜਰ ਫੇਰਿਆ ਹੀ ਜਾਵੇ ਇਹਦਾ ਕਰ ਇਹਨੇ ਨਸ਼ਾ ਵੇਚ ਕੇ ਹੀ ਬਣਾਇਆ ਡਿਉਟੀ ਕਰਕੇ ਨਹੀਂ ਬਣਾਇਆ ਇਹ ਹਸਪੀਟਲ ਦੇ ਵਿੱਚ ਡਿਉਟੀ ਕਰਦੀ ਹੈ ਪੁਲਿਸ ਲਾਈਨ ਚ ਇਹਨੇ ਨਰਸ ਦਾ ਕੋਰਸ ਨਹੀਂ ਕੀਤਾ ਡਿਉਟੀ ਮਾਨਸਾ ਪਰ ਕਰਦੀ ਪੁਲਿਸ ਲਾਈਨ ਦੇ ਵਿੱਚ ਇਹ ਇੰਨਾ ਇੰਨੀ ਮਿਹਰਬਾਨ ਹੋ ਗਈ ਸਰਕਾਰ ਇਹਦੇ ਤੇ ਡਿਉਟੀ ਮਾਨਸਾ ਕਰ ਪੁਲਿਸ ਲਾਈਨ ਚ ਰਹੀ ਹੈ ਐਸੀ ਤਰ੍ਹਾਂ ਲੇ ਟੀਕੇ ਲਾ ਰਹੀ ਹੈ ਇਹਨੇ ਨਰਸ ਦਾ ਕੋਰਸ ਕੀਤਾ ਪ੍ਰੂਫ ਕੀਤਾ ਜਾਵੇ ਇਹਨੇ ਨਰਸ ਦਾ ਕੋਰਸ ਕੀਤਾ ਤੁਸੀਂ ਉਹ ਪ੍ਰੋਪਰਟੀ ਦੀ ਗੱਲ ਕਰ ਰਹੇ ਸੀਗੇ ਖਰਤਣਾ ਮੈਨੂੰ ਦੋਨਾਂ ਤੋਂ ਹੈ ਜੇ ਇਹ ਅੰਦਰ ਹੈ ਤੇ ਇਹਨੇ ਆ ਸੋਨੂ ਬਲਵਿੰਦਰ ਨੂੰ ਬਾਹਰ ਛੱਡਿਆ ਹੋਇਆ ਠੀਕ ਹੈ ਉਹ ਅਧਿਕਾਰੀਆਂ ਦੇ ਮੈਂ ਨਾਮ ਲੈ ਰਹੀਆਂ ਜੇ ਕੁਝ ਵੀ ਕਹਿ ਰਹੀਆਂ ਉਹਨਾਂ ਨੂੰ ਕਹਿ ਕੇ ਮੈਨੂੰ ਕੁਝ ਵੀ ਕਰਵਾ ਸਕਦੀ ਹੈ ਮੇਰੇ ਬੱਚਿਆਂ ਸਮਿਤ ਕੋਈ ਵੀ ਗੱਲਬਾਤ ਹੋ ਗਈ ਅਮਨਦੀਪ ਹੁੰਦਾ ਪਰਿਵਾਰ ਤੇ ਉਹ ਅਧਿਕਾਰੀਆਂ ਦੇ ਮੈਂ ਬਾਹਰ ਨਾਮ ਪਸਟ પા ਕੇ ਜਾਊਂਗੀ ਜੇ ਮੈਨੂੰ ਕੋਈ ਵੀ ਉਨਨੀਤੀ ਹੋ ਗਈ ਤੁਸੀਂ ਪ੍ਰਾਪਰਟੀ ਦੀ ਗੱਲ ਕੀਤੀ ਸੀ ਆ ਪ੍ਰਾਪਰਟੀ ਕੀ ਪ੍ਰਾਪਰਟੀ ਹੈਗੀ ਹੈ ਪ੍ਰਾਪਰਟੀ ਆ ਜੀ ਅਦਰਸ਼ਨਗਰ ਦੇ ਵਿੱਚ 500 ਗੱਜ ਦਾ ਪਲਾਟ ਐਂਦੇ ਭਰਾ ਦੇ ਨਾਮ ਤੇ ਵਿਰਾਟ ਗ੍ਰੀਨ ਮੰਨੀ ਤਾਂ ਨਿਕਲੋਨੀ ਹੈ ਉੱਥੇ ਕਰੋਨਾ ਦੀ ਕੋਠੀ ਹੈ ਇਕੱਲੇ ਰਹਿੰਦੇ ਆ ਉੱਥੇ ਅਮਨਦੀਪਪੁਰ ਕਨਸਟੇਬਲ ਬੈਟ ਨੰਬਰ 1248 ਚੱਕ ਫਤਿਹ ਸਿੰਘ ਵਾਲਾ ਉੱਥੇ ਵੀ ਇਹਨੇ ਕੋਠੀ ਬਣਾ रखी ਹੈ ਠੀਕ ਹੈ ਜੀ ਕਿਸਾਨ ਚੌਕ ਤੋਂ ਅੱਗੇ ਕਲੌਨੀ ਕੱਟੀ ਆ ਉੱਥੇ ਵੀ ਪਲਾਟ ਹੈ ਵਰਨਾ ODI ਥਾਰ ਬੂਇਤ ਸਕੂਟਰੀ ਰੋਲੈਕਸ ਦੇ ਘੜੀਆਂ ਸੋਨੇ ਦੇ ਚੈਨਾ ਇਹਦੇ ਵੀਡੀਓ ਚ ਪਈਆਂ ਕਿੱਥੋਂ ਆ ਰਹੀਆਂ ਨੇ ਦੂਜੇ ਘਰ ਇਹਨਾਂ ਨੇ ਐਫ ਆਈ ਆਰ ਦਾਜ ਕੀਤੀ ਹੈ ਆਉਂਦੇ ਤਾਂ ਲਾਲ ਸਿੰਘ ਬਸਤੀ ਦਾ ਐਡਰੈਸ ਦੱਸਿਆਗਾ ਇਹ ਲਾਲ ਸਿੰਘ ਬਸਤੀ ਨਹੀਂ ਵਿਰਾਟ ਗ੍ਰੀਨ ਦੇ ਵਿੱਚ ਇਹ ਆਪਦੇ ਆਪ ਨੂੰ ਬਚਾਣਾ ਚਾਹੁੰਦੀ ਆ ਜਾਂ ਅਫਸਰ ਬਚਾਣਾ ਚਾਹੁੰਦੇ ਆ ਲਾਲ ਸਿੰਘ ਬਸਤੀ ਦਾ ਕੋਈ ਲੈਣਾ ਦੇਣਾ ਹੀ ਨਹੀਂਗਾ ਵਿਰਾਟ ਗ੍ਰੀਨ ਮਲਟਾਨੀਆਂ ਪੁਲ ਵਿਰਾਟ ਗ੍ਰੀਨ ਪਾਰਕ ਉੱਥੇ ਉਹਦੇ ਨਾਲ ਐਡਰੈਸ ਰੱਖੋ ਨਾ ਤੁਸੀਂ ਐਫ ਆਈ ਆਰ ਚ ਲਾਲ ਸਿੰਘ ਬਸਤੀ ਕੌਣ ਲਿਖ ਰਿਹਾ ਹੋ ਏ ਅਫਸਾਦੀ ਮਿਲੀ ਪਗਤਾ ਹੈ ਕਈ ਨਹੀਂ ਸਪੋਰਟ ਕਰ ਰਹੇ ਨੇ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰੀਆਂ ਸਪੋਰਟ ਨਾ ਕਰੋ ਬਖਸ਼ੋ ਇਹ ਜੇ ਬੰਦਿਆਂ ਨੂੰ ਜੇਲ੍ਹ ਭੇਜੋ ਬਰਡਰ ਜੇ ਪੇ ਰਹਿ ਜਾਵੇ ਇਹਦੇ ਘਰ ਤੇ ਹਰ ਹਾਲ ਤੇ ਠੀਕ ਹੈ